ਕਈ ਵਾਰੀ ਬੱਕਰੀਆਂ ਨੂੰ ਮੋਕ ਲੱਗਦੀ ਹੈਗੀ ਤੇ ਉਹ ਲੰਮੀਆਂ ਪੈ ਜਾਂਦੀਆਂ ਤੇ ਸਿੰਗ ਚ ਲਾ ਕੇ ਘੰਟੇ 2 ਘੰਟੇ ਬਾਅਦ ਡੈਥ ਹੋ ਜਾਂਦੀ ਹੈਗੀ। ਉਹਦਾ ਕਾਰਨ ਕੀ ਹੈਗਾ, ਕਿਉਂ ਹੁੰਦੀ ਹੈਗੀ, ਉਹ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ Shonki Dairy Farm ਤੇ। ਤੇ ਅੱਜ ਦੀ ਵੀਡੀਓ ਆਪਾਂ ਐਂਟਰਟੌਕਸ ਜਾਣੀ ਈਟੀ ਦੇ ਬਾਰੇ ਕਰਾਂਗੇ ਵੀ ਈਟੀ ਕਿਉਂ ਹੁੰਦੀ ਹੈ ਬੱਕਰੀਆਂ ਨੂੰ, ਕੀ ਲੱਛਣ ਆ, ਕੀ ਇਲਾਜ ਹੈ ਇਹਦੇ ਤੇ ਕਿਵੇਂ ਇਹ ਤੋਂ ਬਚਾਅ ਕਰ ਸਕਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਇਹਦੇ ਬਾਰੇ ਦੱਸਦੇ ਹਾਂ ਵੀ ਇਹ ਰੁੱਤ ਕਿਹੜੀ 'ਚ ਹੁੰਦੀ ਹੈਗੀ। ਜਦੋਂ ਕੋਈ ਵੀ ਨਵਾਂ ਭੋਜਨ ਆਉਂਦਾ ਹੈਗਾ ਤੇ ਉਹਦੇ ਕਾਰਨ ਕੀ ਕਰਤਾ ਤੇ ਨਵਾਂ ਭੋਜਨ, ਜਿਵੇਂ ਮੀਂਹ ਦੀ ਰੁੱਤ ਦੇ ਵਿੱਚ ਕੀ ਹੁੰਦਾ, ਜਦੋਂ ਮੀਂਹ ਪੈਂਦਾ ਗਾ ਤਾਂ ਨਵੀਆਂ ਜੜੀਆਂ ਬੂਟੀਆਂ ਉੱਗ ਪੈਂਦੀਆਂ ਗਾ ਤੇ ਉਹਦੇ ਕਾਰਨ ਕਰਕੇ ਕੀ ਹੁੰਦਾ ਗਾ, ਉਹਨਾਂ ਦੇ ਉੱਤੇ ਰੇਤਾ ਹੁੰਦਾ, ਇਹਦੇ ਅੰਦਰ ਚਲਾ ਜਾਂਦਾ ਤੇ ਇਹ ਨਾ ਪਹਿਲਾਂ ਤੋਂ ਹੀ ਸਰੀਰ ਦੇ ਅੰਦਰ ਵਾਇਰਸ ਹੁੰਦਾ ਗਾ ਛੋਟੀ ਆਂਤ ਤੇ ਵੱਡੀ ਆਂਤ ਦੇ ਵਿੱਚ। ਜਦੋਂ ਆਪਾਂ ਇਹ ਐਕਟਿਵ ਹੋ ਜਾਂਦਾ, ਜਦੋਂ ਆਪਾਂ ਕਈ ਵਾਰੀ ਡੀਵਰਮਿੰਗ ਨਹੀਂ ਕਰਦੇ ਜਾਂ ਇਹਨਾਂ ਦੀ ਵੈਕਸੀਨੇਸ਼ਨ ਨਹੀਂ ਕਰਦੇ, ਐਕਟਿਵ ਹੋ ਜਾਂਦਾ ਗਾ, ਜਿਹਦੇ ਕਾਰਨ ਕਰਕੇ ਇਹ ਮੋਕ ਲਾ ਦਿੰਦਾ ਗਾ। ਉਹ ਆਪਾਂ ਲੱਛਣਾਂ ਦੀ ਗੱਲ ਕਰਾਂਗੇ, ਪਹਿਲਾਂ ਇਹਦੇ ਬਾਰੇ ਛੋਟੀ ਜਾਣਕਾਰੀ ਦਿੰਦੇ ਹੈਗੇ। ਤੇ ਇਹ ਕੀ ਕਰਦਾ ਗਾ, ਪਸ਼ੂ ਨੂੰ ਮੋਕ ਲਾ ਦਿੰਦਾ ਗਾ ਤੇ ਉਸ ਤੋਂ ਬਾਅਦ ਇਹ ਈਟੀ ਹੋ ਜਾਂਦੀ ਹੈਗੀ। ਤੇ ਕਈ ਵਾਰ ਇਹਦੇ ਲੱਛਣ, ਮਤਲਬ ਇਹਨੂੰ ਆਪਾਂ ਡਾਇਗਨੋਸ ਕਿਵੇਂ ਕਰ ਸਕਦੇ ਹਾਂ ਵੀ ਇਹ ਕਿਵੇਂ ਹੁੰਦਾ ਗਾ, ਕੀ ਕਾਰਨ ਹੈ ਇਹਦਾ। ਤੇ ਇਹ ਜਦੋਂ ਹੁੰਦਾ ਨਾ, ਪਹਿਲਾਂ ਜਿਵੇਂ ਸਵੇਰੇ ਬੱਕਰੀ ਹੈਗੀ, ਸਵੇਰੇ ਬੱਕਰੀ ਨੇ ਮੀਂਗਣਾਂ ਕੀਤੀਆਂ ਤੇ ਘੰਟੇ ਅੱਧੇ ਘੰਟੇ ਬਾਅਦ ਹਾਰਡ ਗੋਹਾ ਹੋ ਗਿਆ ਤੇ ਅੱਧੇ ਘੰਟੇ ਬਾਅਦ ਕੀ ਕਰਨਾ, ਸ਼ੂਟਿੰਗ ਵਾਲੀ ਮੋਕ, ਜਿਵੇਂ ਆਪਾਂ ਕਹਿ ਦਈਏ ਕਿ ਪਾਈਪ ਨਾਲ ਆਪਾਂ ਪਾਣੀ ਪਾਉਣੇ ਹੈਗੇ, ਉਸ ਤਰ੍ਹਾਂ ਦੀ ਮੋਕ ਕਰਦੀ ਹੈਗੀ। ਉਹ ਮੋਕ ਦੇ ਵਿੱਚ ਨਾਰਮਲ ਵੀ ਹੋ ਸਕਦੀ, ਤੇ ਬਲੱਡ ਵੀ ਹੋ ਸਕਦਾ ਤੇ ਉਹਦੇ ਵਿੱਚ ਛੋਟੇ ਛੋਟੇ ਮਾਸ ਦੇ ਟੁਕੜੇ ਵੀ ਹੋ ਸਕਦੇ ਹੈਗੇ। ਇੰਨੀ ਭਿਅੰਕਰ ਹੁੰਦੀ ਆ ਉਹ ਤੇ ਦੇਖ ਕੇ ਪਤਾ ਲੱਗ ਜਾਂਦਾ। ਉਹ ਵਾਰੀ ਵਾਰੀ ਮੋਕ ਕਰਦੀ ਹੈਗੀ, ਜਿਹਦੇ ਕਾਰਨ ਕਰਕੇ ਵੀ ਪਸ਼ੂ ਲੰਮਾ ਪੈ ਜਾਂਦਾ ਹੈਗਾ ਤੇ ਜੇਕਰ ਆਪਾਂ ਕੋਈ ਦੇਸੀ ਨੁਕਤਾ ਜਾਂ ਡਾਕਟਰ ਨੂੰ ਨਾ ਬੁਲਾਈਏ ਤਾਂ ਥੋੜੇ ਟਾਈਮ 'ਚ ਉਹਦਾ ਐਂਡ ਹੋ ਜਾਂਦਾ ਹੈਗਾ। ਤੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਬੱਕਰੀ ਫਾਰਮ ਦੇ ਵਿੱਚ ਜੇ ਕੋਈ ਵੱਡਾ ਘਾਟਾ ਪੈਂਦਾ ਗਾ ਤਾਂ ਉਹ ਇਹ ਚੀਜ਼ ਨਾਲ ਹੀ ਪੈਂਦਾ ਗਾ। ਤੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਬੱਕਰੀ ਫਾਰਮ ਨੂੰ ਬਹੁਤ ਹੀ ਲਾਹੇਵੰਦ ਧੰਦਾ ਬਣਾਇਆ ਗਿਆ ਤੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀਗੇ ਵੀ ਬਈ ਤੁਸੀਂ ਗਾਂਆਂ ਤੇ ਵੀਡੀਓ ਬਣਾਉਣ ਲੱਗ ਗਏ, ਮੱਝਾਂ ਤੇ ਬਣਾਉਣ ਲੱਗ ਗਏ ਤੇ ਬੱਕਰੀਆਂ ਤੇ ਵੀ ਬਣਾਓ। ਤੇ ਆਪਾਂ ਬੱਕਰੀਆਂ ਦਾ ਉਹ ਟੌਪਿਕ ਤਾਂ ਕਰਕੇ ਚੁਣਿਆ ਗਾ, ਤਾਂ ਕਰਕੇ ਆਪਾਂ ਇਹ ਚੀਜ਼ ਤੋਂ ਬਚ ਸਕੀਏ ਵੀ ਈਟੀ ਦੇ ਬਾਰੇ ਜਾਂ ਐਂਟੀਟੌਕਸ ਤੋਂ ਆਪਾਂ ਕਿਵੇਂ ਬਚ ਸਕਦੇ ਆਂਗੇ। ਜਦੋਂ ਪਸ਼ੂ ਨੂੰ ਮੋਕ ਲੱਗਦੀ ਹੈ ਨਾ, ਤਾਂ ਮੋਕ ਦੇ ਵਿੱਚ ਤੁਹਾਨੂੰ ਦੱਸਿਆ ਹੈਗਾ ਵੀ ਪਸ਼ੂ ਮੋਕ ਲੱਗਣ ਤੋਂ ਬਾਅਦ ਤਾਂ ਕਈ ਵਾਰੀ ਪਸ਼ੂ ਦਰਦ ਵੀ ਮਨਾਉਂਦਾ ਗਾ, ਦਰਦ ਮਨਾਉਂਦਾ ਗਾ, ਖੜਦਾ, ਉੱਠਦਾ, ਬੈਠਦਾ ਗਾ ਤੇ ਲੱਤਾਂ ਮਾਰਦਾ ਗਾ। ਤੇ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਜੇ ਆਪਾਂ ਉਹ ਟਾਈਮ ਤੇ ਲੇਟ ਹੋ ਜਾਂਦੇ ਆਂਗੇ। ਤੇ ਇੱਕ ਗੱਲ ਹੋਰ ਸਪਸ਼ਟੀਕਰਨ ਕਰ ਦਿੰਦੇ ਆਂਗੇ, ਇਹ ਬਿਮਾਰੀ ਦੇ ਵਿੱਚ ਜ਼ਿਆਦਾਤਰ ਡੈਥ ਹੀ ਹੁੰਦੀ ਹੈਗੀ, ਠੀਕ ਹੈ। ਜਿਹੜੇ ਬੱਕਰੀ ਪਾਲਕ ਉਹਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਈਟੀ ਹੋਈ ਸੀ, ਮੋਕ ਲੱਗੀ ਸੀ ਤੇ ਡੈਥ ਹੋ ਗਈ। ਇਹ ਸਾਰਾ ਮਤਲਬ ਜੇ ਆਪਾਂ ਇਹਦਾ ਪਹਿਲਾ ਉਪਚਾਰ ਵੈਕਸੀਨੇਸ਼ਨ, ਦੇਸੀ ਇਲਾਜ, ਉਦੋਂ ਬਾਅਦ ਡਾਕਟਰ ਦਾ ਟਰੀਟਮੈਂਟ, ਠੀਕ ਹੈ। ਵੀ ਮਤਲਬ ਜਦੋਂ ਇਹ ਬਿਮਾਰੀ ਹੁੰਦੀ ਆ ਤਾਂ ਘੰਟੇ 2 ਘੰਟੇ ਹੁੰਦੇ ਆ, ਜੇ ਆਪਾਂ ਬਚਾਅ ਕਰ ਲਿਆ ਕਰ ਲਿਆ, ਨਹੀਂ ਤਾਂ ਫਿਰ ਪਸ਼ੂ ਡੈੱਡ ਹੋ ਜਾਂਦਾ ਗਾ। ਉਹਦੇ ਲਈ ਆਪਾਂ ਕੀ ਕਰਨਾ ਗਾ, ਇੱਕ ਤਾਂ ਇਹਨਾਂ ਨੂੰ ਦੇਸੀ ਇਲਾਜ ਜੇ ਆਪਾਂ ਤੁਰੰਤ ਦੇ ਕੇ, ਠੀਕ ਆ, ਉਹਦੇ ਵਿੱਚ ਆਪਾਂ ਕਰਦੇ ਹੁੰਦੇ ਹਾਂ ਜਿਵੇਂ ਚਾਹ ਉਬਾਲ ਕੇ ਦਿੰਦੇ ਆਗੇ, 40-50 ਗ੍ਰਾਮ ਜਾਂ 20 ਗ੍ਰਾਮ ਚਾਹ ਲੈ ਕੇ ਉਹਨੂੰ ਉਬਾਲ ਕੇ ਨਾਲ ਦੀ ਨਾਲ ਦੇ ਦਿਓ ਤੇ ਨਾਲ ਦੀ ਨਾਲ ਡਾਕਟਰ ਨੂੰ ਕਾਲ ਕਰ ਲਓ। ਜੇ ਆਪਾਂ ਘੋਲ ਕਰ ਗਏ ਤਾਂ ਫਿਰ ਉਹ ਨੁਕਸਾਨ ਹੋ ਜਾਂਦਾ। ਦੇਸੀ ਨੁਸਖਾ ਤਾਂ ਇਹਦੇ ਵਿੱਚ ਇਹੀ ਵਰਤਿਆ ਜਾਣਾ ਗਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆਂਗੇ ਇਹਦੇ ਵਿੱਚ ਵੈਕਸੀਨੇਸ਼ਨ।
ਜ਼ਰੂਰੀ ਹੈਗੀ, ET ਦੀ ਹੁੰਦੀ ਹੈਗੀ ਜਾਂ ET ਰਕਸ਼ਾ ਦੇ ਨਾਂ ਤੇ ਆਉਂਦੀ ਹੈਗੀ। ਇਹਦੀ 2 ml dose ਹੁੰਦੀ ਹੈ, ਆਪਾਂ ਸਕਰੀਨ ਤੇ ਵੀ ਵੈਕਸੀਨੇਸ਼ਨ ਦਿਖਾਵਾਂਗੇ। ਤੇ ਹਰੇਕ ਭਰਾ, ਕੋਈ ਜ਼ਰੂਰੀ ਨਹੀਂ ਹੈਗਾ ਵੀ ਕਿਸੇ ਤੋਂ ਲਾਉਣੀ ਪਊਗਾ, ਜਿਹਦੇ ਕੋਲੇ ਵੱਧ ਮਾਲ ਹੈਗਾ ਜਾਂ 300-400 ਦੀ ਆਉਂਦੀ ਹੈ ਇਹ ET ਦੀ ਵੈਕਸੀਨੇਸ਼ਨ, ਲਿਆ ਕੇ ਲਾ ਲਓ। ਇਹ ਹੁਣ ਚਲਾ ਦੇ। ਇਹ ਜਿਹੜੀ ਵੈਕਸੀਨੇਸ਼ਨ ਆ ਅਪ੍ਰੈਲ, ਮਈ ਤੇ ਜੂਨ 3 ਮਹੀਨਿਆਂ 'ਚ ਲੱਗਦੀ ਹੈ। ਉਦੋਂ ਬਾਅਦ ਜਿਵੇਂ ਆਪਾਂ ਕਹਿ ਦਈਏ ਵੀ ਨਵੇਂ ਤੇ ਇਹ ਮਹੀਨੇ 'ਚ ਲੱਗਣ ਦਾ ਕਾਰਨ, ਜਿਵੇਂ ਹੁਣ ਆਪਣਾ ਨਵਾਂ ਭੋਜਨ ਆ ਗਿਆ, ਸੁੱਕਿਆ ਵੀ ਹੈ ਵੈਸੇ ਤਾਂ, ਡਰਾਈ ਆ ਹੁਣ, ਕਈ ਵਾਰੀ ਪਸ਼ੂ ਕਣਕ ਕੁਣਕ ਖਾ ਲਿਆ ਜਾਂ ਉਹ ਖਾ ਲਿਆ, ਇਹੋ ਜਿਹੀਆਂ ਚੀਜ਼ਾਂ, ਨਵੀਆਂ ਚੀਜ਼ਾਂ ਐਂਟਰ ਹੋ ਜਾਂਦੀਆਂ ਗਾ, ਇਹਨਾਂ ਵਿੱਚ ਨਮੀ ਦੀ ਮਾਤਰਾ ਹੁੰਦੀ ਹੈਗੀ ਤੇ ਟੌਕਸ ਬਣ ਜਾਂਦਾ ਹੈਗਾ ਹੋਰ ਤਰ੍ਹਾਂ ਦੇ ਵੀ। ਤੇ ਇਹਦੇ ਨਾਲ ਫਿਰ ਆਪਾਂ ਵੈਕਸੀਨੇਸ਼ਨ ਆਪਾਂ ਆਪਦੀ ਆਪ ਲਿਆ ਕੇ ਲਾ ਸਕਦੇ ਹਾਂ। ਤੇ ਜਦੋਂ ਵੀ ਇਹ ਵੈਕਸੀਨੇਸ਼ਨ ਲਿਆਉਣੀ ਆ ਤਾਂ ਇਹ 0 ਤੋਂ ਲੈ ਕੇ 8 ਡਿਗਰੀ, ਯਾਨੀ ਕਿ ਕੋਲਡ ਚੇਨ ਮੇਨਟੇਨ ਲਿਆਉਣੀ ਹੈਗੀ। ਤੇ ਸਬ ਕੱਟ ਲਾਉਣਾ ਗਾ, ਜਿਵੇਂ ਸਾਰੇ ਭਰਾਵਾਂ ਨੂੰ ਸਬ ਕੱਟ ਦਾ ਮਤਲਬ ਨਹੀਂ ਪਤਾ ਹੁੰਦਾ, ਜਿਵੇਂ ਚੁੰਡੀ ਭਰ ਕੇ ਉਤਲੇ ਮਾਸ ਚ ਲਾਉਣੀ ਹੈ ਤੇ ਇਹਦੀ 2 ml dose ਹੈਗੀ। ਆਪਾਂ ਗੱਭਣ ਹੋਵੇ ਚਾਹੇ ਫੰਡਰ ਹੋਵੇ, ਕੋਈ ਚੱਕਰ ਨਹੀਂ, ਲਾ ਦਿਓ, ਠੀਕ ਹੈ। ਵੈਕਸੀਨੇਸ਼ਨ ਮਤਲਬ ਪ੍ਰੈਗਨੈਂਸੀ ਸੇਫ ਆ, ਉਹਨੂੰ ਨੁਕਸਾਨ ਨਹੀਂ ਕਰਦੀ। ਛੋਟੇ ਬੱਚੇ ਦੇ ਕਦੋਂ ਲਾਉਣੀ ਆ? ਜਦੋਂ ਛੋਟਾ ਬੱਚਾ ਆਪਣਾ 3 ਮਹੀਨਿਆਂ ਤੋਂ ਉੱਪਰ ਹੋ ਗਿਆ, ਤੇ ਇਹਦੇ ਨਾਲ ਆਪਣਾ ਬਚਾਅ ਹੋ ਸਕਦਾ ਹੈ ਇਹਦੇ ਨਾਲ। ਤੇ ਇੱਕ ਵਾਰੀ ਨਾ ਦੋ ਲੱਛਣ, ਇੱਕ ਹੋਰ ਵੀ ਗੱਲ ਮੈਂ ਤੁਹਾਨੂੰ ਐਡ ਕਰਨਾ ਚਾਹੁੰਦਾ ਗਾ। ਇਹਦੇ ਕੀ ਹੁੰਦਾ ਗਾ, ਇੱਕ ਵਾਰੀ ਆਪਾਂ ਮੋਕ ਤੇ ਮਤਲਬ ਉਹ ਚੀਜ਼ 'ਚ ਆਪਾਂ ਫਰਕ ਨਹੀਂ ਕਰ ਸਕਦੇਗੇ ਵੀ ਇਹ ਵੀ ਆਪਾਂ ਨੂੰ ET ਹੋਈ ਆ ਕਿ ਜਾਂ ਵੈਸੇ ਮੋਕ ਲੱਗੀ ਆ। ਜਿਹੜੀ ਮੋਕ ਵਾਲੇ ਲੱਛਣ ਹੁੰਦੇ ਆ ਨਾ, ਉਹਦੇ ਵਿੱਚ ਆਪਾਂ ਨੂੰ ਕੀ ਹੁੰਦਾ ਗਾ, ਸੁਬਾਹ ਉਹਨੇ ਮੀਂਗਣਾਂ ਕੀਤੀਆਂ, ਸ਼ਾਮ ਨੂੰ ਉਹਨੇ ਗੋਹਾ ਕੀਤਾ, ਫਿਰ ਉਹਨੇ ਮਤਲਬ ਰਾਤ ਤੱਕ ਵੀ ਉਹਨੇ ਗੋਹਾ ਹੀ ਕੀਤਾ ਜਾਂ ਸਵੇਰ ਤੱਕ, ਸਵੇਰੇ ਉਹਨੂੰ ਮੋਕ ਲੱਗ ਗਈ, ਤਾਂ ਉਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਉਹਨੂੰ ET ਹੋ ਗਈ, ਉਹਦੇ ਵਿੱਚ ਉਹਨੂੰ ਮੋਕ ਲੱਗੀ ਹੈਗੀ, ਜਾਂ ਤਾਂ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਜਾਂ ਕੋਈ ਮਤਲਬ ਪੇਟ ਦਾ ਡਾਈਜੈਸ਼ਨ ਸਿਸਟਮ ਖਰਾਬ ਹੋਇਆ, ਉਹ ਫੇਰ ਹੋਈ ਹੈਗੀ, ਠੀਕ ਹੈ। ਤੇ ਇਹਦਾ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈਗਾ ET ਦੇ ਬਾਰੇ। ਉਸ ਤੋਂ ਬਾਅਦ ਹਰੇਕ 6 ਮਹੀਨਿਆਂ ਬਾਅਦ ਇਹਦੀ ਵੈਕਸੀਨੇਸ਼ਨ ਹੁੰਦੀ ਹੈ, ਜਿਵੇਂ ਆਪਾਂ ਅਸੀਂ ਅਪ੍ਰੈਲ, ਮਈ, ਉਸ ਤੋਂ ਬਾਅਦ ਅਕਤੂਬਰ, ਨਵੰਬਰ ਤੇ ਦਸੰਬਰ, ਉਹ ਮਹੀਨਿਆਂ ਵਿੱਚ ਵੈਕਸੀਨੇਸ਼ਨ ਹੁੰਦੀ ਹੈ। ਜਿਹੜੀ ਵੈਕਸੀਨੇਸ਼ਨ ਦੇ ਵਿੱਚ ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹੁੰਦਾ ਗਾ, ਜਿਹੜੀ ਵੈਕਸੀਨੇਸ਼ਨ ਆ ਜਿਵੇਂ ਅੱਜ ਕਰ ਲਈ, 14 ਦਿਨਾਂ ਬਾਅਦ ਰਿਪੀਟ ਕਰ ਦਿਓ, ਬੂਸਟਰ ਡੋਜ਼ ਦੇ ਦਿਓ। ਬੂਸਟਰ ਡੋਜ਼ ਦੇਣ ਦਾ ਮਤਲਬ ਇਹ ਆ, ਜੇ ਆਪਾਂ ਇੱਕ ਵਾਰੀ ਕਰਦੇ ਆ ਤਾਂ ਇਹਦੇ ਵਿੱਚ ਮਤਲਬ 3 ਮਹੀਨੇ ਇਹਦੀ ਚੱਲਦੀ ਰਹਿੰਦੀ ਹੈ, ਇਹ ਉਸ ਤੋਂ ਬਾਅਦ ਇਹਨੇ ਖਰਾਬ ਹੋ ਜਾਣਾ ਦਾ ਮਤਲਬ ਵੀ 3 ਮਹੀਨੇ ਇਹਦੀ ਵੈਲਿਡਿਟੀ ਹੁੰਦੀ ਹੈ। ਜੇ ਆਪਾਂ ਬੂਸਟਰ ਡੋਜ਼ ਦਿੰਨੇ ਆ ਤਾਂ ਇਹ 6 ਮਹੀਨੇ ਕੱਢ ਜਾਂਦੀ ਹੈ। ਤਾਂ ਕਰਕੇ ਇਹ ਬਹੁਤ ਜ਼ਰੂਰੀ ਹੈਗੀ। ਹਰੇਕ ਬੱਕਰੀ ਫਾਰਮ, ਜ਼ਰੂਰੀ ਨਹੀਂ ਵੀ ਤੁਹਾਨੂੰ ਵੀ ਆਪਾਂ ਵੀ ਕੋਈ ਲਾ ਕੇ ਜਾਊਗਾ ਵੈਕਸੀਨੇਸ਼ਨ। ਇਹ ET ਦੀ ਵੈਕਸੀਨੇਸ਼ਨ ਕਿਸੇ ਵੀ ਮੈਡੀਕਲ ਤੋਂ ਲਿਆਓ, ਕੋਲਡ ਚੇਨ 'ਚ ਲਿਆਓ, ਮਤਲਬ ਠੰਡੀ ਕਰਕੇ ਲਿਆਓ ਜਾਂ ਬਰਫ਼ 'ਚ ਪਾ ਕੇ ਲਿਆਓ ਜਾਂ ਆਈਸ ਪੈਡ ਹੁੰਦੀ ਆ, ਉਹ ਮੈਡੀਕਲ ਵਾਲਾ ਦੇ ਦਿੰਦਾ ਹੁੰਦਾ ਹੈਗਾ, ਉਹਦੇ 'ਚ ਲਿਆਓ ਤੇ ਬੱਕਰੀ ਦਾ ਬਚਾਅ ਕਰੋ, ਠੀਕ ਹੈ। ਆਪਾਂ ਬਹੁਤ ਸਾਰੀਆਂ ਵੀਡੀਓ ਬੱਕਰੀਆਂ ਤੇ ਲੈ ਕੇ ਆਉਣੀਆਂ ਹੈਗੀਆਂ। ਸਾਰੇ ਭਰਾਵਾਂ ਦੇ ਫੋਨ ਆਉਂਦੇ ਸੀ, ਭਾਈ ਤੂੰ ਬੱਕਰੀਆਂ ਤੇ ਨਹੀਂ ਕਰਦਾ, ਤਾਂ ਆਪਾਂ ਪਹਿਲੀ ਵੀਡੀਓ ET ਦੀ ਤਾਂ ਪਾਈ ਹੈ ਕਿਉਂਕਿ ਇਹਦੇ ਨਾਲ ਬੱਕਰੀ ਫਾਰਮ ਦਾ ਬਹੁਤ ਨੁਕਸਾਨ ਹੁੰਦਾ ਹੈਗਾ। ਤੇ ਆਉਣ ਵਾਲੀਆਂ ਗਰਮੀ 'ਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਾਂ ਕਿਵੇਂ ਉਹਨਾਂ ਤੋਂ ਬਚਾਅ ਕਰ ਸਕਦੇ ਹਾਂ ਜਾਂ ਗਰਮੀ 'ਚ ਆਪਾਂ ਨੂੰ ਕੀ ਕੀ ਪ੍ਰੋਬਲਮ ਹੋ ਸਕਦੀ ਆ, ਉਹ ਅੱਗੇ ਦੀ ਅੱਗੇ ਆਪਾਂ ਤੁਹਾਡੇ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਤੇ ਧੰਨਵਾਦ ਆ ਤੁਹਾਡਾ ਵੀਡੀਓ ਦੇਖਣ ਲਈ। ਜੇ ਵੀਡੀਓ ਸਾਡੀ ਚੰਗੀ ਲੱਗਦੀ ਹੁੰਦੀ ਹੈ ਤਾਂ ਅੱਗੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰੋ ਤੇ ਬਸ ਇੰਨੀ ਕਵਾਂਗੇ। ਤੇ ਅਗਲੀ ਵੀਡੀਓ ਦੇ ਵਿੱਚ ਚੰਗੀ ਜਿਹੀ ਵੀਡੀਓ ਲਈ ਆਪਾਂ ਵੇਟ। ਬਾਕੀ ਕੋਈ ਕਮੈਂਟਾਂ 'ਚ ਦੱਸ ਦਿਓ ਵੀ ਆਹ ਵੀਡੀਓ ਤੇ ਤੁਹਾਨੂੰ ਚਾਹੀਦੀ ਹੈਗੀ ਵੀਡੀਓ, ਆਪਾਂ ਉਹ ਤੇ ਬਣਾ ਦਿਆਂਗੇ, ਠੀਕ ਹੈ। ਧੰਨਵਾਦ ਤੁਹਾਡਾ।